ਮਿੱਤਰੋ, ਘੋੜਾ ਦਿਖਾਉਣ ਲੱਗਿਆ ਤੁਹਾਨੂੰ ਬਹੁਤ ਹੀ ਚੰਗਾ ਤੇ ਬਹੁਤ ਹੀ ਚੰਗੇ ਕੱਦ ਵਿੱਡ ਦਾ ਤੇ ਬਹੁਤ ਹੀ ਸੋਹਣਾ ਤੇ ਸਪੌਟਲੈਸ ਘੋੜਾ, ਬਾਦਸ਼ਾਹ ਘੋੜਾ ਦਰਸ਼ਨ ਕਰਾਉਣ ਲੱਗਿਆ ਤੁਹਾਨੂੰ। ਸਕਰੀਨ ਤੇ ਦੇਖ ਰਹੇ ਹੋ ਤੁਸੀਂ, ਖੜਨੀ ਵਗੈਰਾ ਘੋੜੇ ਦੀ ਚੈੱਕ ਕਰੋ ਤੇ ਬਹੁਤ ਸੋਹਣਾ ਘੋੜਾ ਗਾ। ਰਿਜ਼ਲਟ ਜਿਹੜੇ ਇਹਦੇ ਆ ਰਹੇ ਨੇ, ਬਹੁਤ ਸੋਹਣੇ ਸੋਹਣੇ ਰਿਜ਼ਲਟ ਆ ਰਹੇ ਨੇ। ਸਪੌਟਲੈਸ ਬੱਚੇ ਪੈਦਾ ਕਰ ਰਿਹਾ ਘੋੜਾ। ਮਾਰਵਾੜੀ ਘੋੜੀਆਂ ਤੇ ਵੀ ਬੱਚੇ ਨੁਕਰੇ ਪੈਦਾ ਕਰ ਰਿਹਾ। ਚੰਬੀਆਂ ਘੋੜੀਆਂ ਤੇ ਵੀ ਕੋਕੇ ਜੜਦਾ ਹੀ ਆਉਂਦਾ। ਤੁਹਾਨੂੰ ਰਿਜ਼ਲਟ ਵੀ ਦਿਖਾਵਾਂਗੇ ਆਪਾਂ ਵੀਡੀਓ ਦੇ ਵਿੱਚ, ਐਂਡ ਤੱਕ ਵੀਡੀਓ ਨਾਲ ਬਣੇ ਰਹੋ। ਬਹੁਤ ਹੀ ਸੋਹਣਾ ਤੇ ਖੂਬਸੂਰਤ ਘੋੜਾ ਦੋਸਤੋ। ਬਲੱਡ ਲਾਈਨ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ ਵੀ ਕਿਹੜੀ ਬਲੱਡ ਲਾਈਨ ਦਾ। ਕੋਈ ਮਿੱਤਰ ਪਿਆਰਾ ਚੰਗੀ ਹਾਈਟ ਦੇ ਤੇ ਚੰਗੀ ਬਾਡੀਦਾਰ ਦੇ ਬੱਚੇ ਪੈਦਾ ਕਰਨਾ ਚਾਹੁੰਦਾ, ਆਪਣੇ ਘਰੇ ਇੱਕ ਨੁਕਰਾ ਬੱਚਾ ਲੈਣਾ ਚਾਹੁੰਦਾ, ਯਾਨੀ ਕਿ ਬੂਟਾ ਲਾਉਣਾ ਚਾਹੁੰਦਾ ਚੰਗੇ ਘੋੜੇ ਦਾ, ਤਾਂ ਤੁਹਾਡੇ ਸਾਹਮਣੇ ਹਾਜ਼ਰ ਆ। ਤੇ ਦੋਸਤੋ, ਬਾਈਆਂ ਦਾ ਨੰਬਰ ਵੀ ਸਕਰੀਨ ਦੇ ਉੱਪਰ ਚੱਲ ਰਿਹਾ। ਤੇ ਬਾਕੀ ਜੇ ਕੋਈ ਮਿੱਤਰ ਪਿਆਰਾ ਆਪਣੇ ਚੈਨਲ ਤੇ ਐਡ ਲਗਵਾਉਣੀ ਚਾਹੁੰਦਾ ਆਪਣੇ ਜਾਨਵਰਾਂ ਦੀ ਸੇਲ ਪਰਚੇਜ ਦੀ, ਜਾਂ ਕਿਸੇ ਨੇ ਸਟੱਡ ਸਰਵਿਸ ਵਾਸਤੇ ਘੋੜੇ ਦੀ ਐਡ ਕਰਵਾਉਣੀ ਆ, ਤਾਂ ਆਪਣਾ ਨੰਬਰ ਆ ਜਿਹੜਾ ਵੀਡੀਓ ਦੇ ਐਂਡ ਵਿੱਚ ਦਿੱਤਾ ਹੋਇਆ, ਤੁਸੀਂ ਆਪਣੇ ਨਾਲ ਗੱਲਬਾਤ ਕਰ ਸਕਦੇ ਹੋ। ਤੇ ਹੁਣ ਆਪਾਂ ਗੱਲ ਕਰਦੇ ਹਾਂ ਇਸ ਘੋੜੇ ਦੀ, ਜਿਹੜਾ ਸਕਰੀਨ ਤੇ ਤੁਸੀਂ ਘੋੜਾ ਵੇਖ ਰਹੇ ਹੋ। ਕੰਨ ਕਨੌਤੀ ਚੈੱਕ ਕਰੋ ਘੋੜੇ ਦੀ ਤੁਸੀਂ। ਤੇ ਚੈਂਪੀਅਨ ਘੋੜਾ ਦੋਸਤੋ, ਇਹ ਚਾਰ ਵਾਰ ਦਾ ਚੈਂਪੀਅਨ ਘੋੜਾ। ਤੇ ਤੁਸੀਂ ਮੈਡਲ ਜਿਹੜੇ ਗਲ 'ਚ ਪਾਏ ਹੋਏ ਨੇ ਦੇਖ ਸਕਦੇ ਹੋ। ਤੇ ਬਾਈ ਰੋਸ਼ਨ ਪ੍ਰਿੰਸ, ਰੋਸ਼ਨ ਸ਼ਰਮਾ ਤੇ ਪ੍ਰਵੀਨ ਸ਼ਰਮਾ ਦੇ ਘਰੇ ਆ ਦੋਸਤੋ ਇਹ ਘੋੜਾ। ਸਾਰੀ ਲਗਭਗ ਮੇਲਿਆਂ ਵਾਲੇ ਨੇ ਜਿਹੜੇ ਘੋੜਿਆਂ ਵਾਲੇ ਮਿੱਤਰ ਪਿਆਰੇ ਸਾਰੇ ਜਾਣਦੇ ਨੇ ਇਸ ਘੋੜੇ ਨੂੰ। ਤੇ ਇਹਦੀ ਆਪਾਂ ਡਿਟੇਲ ਆ ਬਾਕੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੁਸੀਂ ਦੇਖੋ ਖੜਨੀ ਖੁੜਨੀ ਘੋੜੇ ਦੀ ਤੇ ਕੱਦ ਵਿੱਡ, ਲੈਂਥ ਲੁੰਥ ਬਹੁਤ ਆ। ਜਿਵੇਂ ਆਪ 'ਚ ਲੈਂਥ ਆ, ਉਵੇਂ ਇਹ ਬੱਚਿਆਂ 'ਚ ਅੱਗੇ ਪੈਦਾ ਕਰ ਰਿਹਾ ਬੱਚੇ। ਤੇ ਦੋਸਤੋ, ਸਪੌਟਲੈਸ ਬੱਚੇ ਪੈਦਾ ਕਰ ਰਿਹਾ। ਇਹ ਜਿਹੜਾ ਘੋੜਾ ਗਾ, ਪ੍ਰਿੰਸ ਘੋੜੇ ਦਾ ਬੱਚਾ ਗਾ, ਡੋਡਾਂ ਵਾਲਾ ਪ੍ਰਿੰਸ ਘੋੜਾ ਜਿਹੜਾ, ਉਸ ਘੋੜੇ ਦਾ ਇਹ ਬੱਚਾ ਗਾ। ਤੇ ਬਾਕੀ ਤੁਸੀਂ ਕੰਨ ਵਗੈਰਾ, ਮੂੰਹ, ਧੌਣ, ਛਾਤੀ, ਸਾਰੇ ਸੁੰਬ ਵਗੈਰਾ, ਐਨ ਸਾਰਾ ਘੋੜਾ ਤੁਸੀਂ, ਆਪਾਂ ਤੁਹਾਨੂੰ ਵੀਡੀਓ 'ਚ ਹੀ ਦਿਖਾ ਰਹੇ ਹਾਂ। ਬਹੁਤ ਸੋਹਣਾ ਘੋੜਾ ਦੋਸਤੋ, 67 ਪਲੱਸ ਇਸ ਘੋੜੇ ਦੀ ਹਾਈਟ ਆ, ਪੌਰੀਆਂ ਦਾ ਸਾਫ ਆ। ਬੱਚੇ ਵੀ ਜਿਵੇਂ ਆਪ ਸਾਫ ਆ, ਉਵੇਂ ਹੀ ਬੱਚੇ ਆ ਰਹੇ ਨੇ। ਨੁਕਰੀਆਂ ਘੋੜੀਆਂ ਤੇ ਤਾਂ ਆਉਣੀ ਆਉਣੇ ਨੇ ਸਾਫ, ਚੰਬੀਆਂ ਤੇ ਵੀ, ਮਾਰਵਾੜੀ ਤੇ ਵੀ ਰਿਜ਼ਲਟ ਬਹੁਤ ਸੋਹਣੇ ਸੋਹਣੇ ਆਏ ਨੇ। ਆ ਤੁਸੀਂ ਨਾਲ ਨਾ ਬੱਚਿਆਂ ਦੇ ਰਿਜ਼ਲਟ ਫੋਟੋਆਂ ਦੇਖ ਰਹੇ ਹੋ ਤੁਸੀਂ, ਦੇਖੋ ਜਿਹੜੀ ਆ ਮਾਰਵਾੜੀ ਘੋੜੀ ਦੇ ਉੱਪਰ ਬੱਚਾ ਆਇਆ ਹੋਇਆ ਤੇ ਆ ਲਾਲ ਚੰਬੀ ਘੋੜੀ ਤੇ। ਬਾਕੀ ਆ ਤੁਸੀਂ ਦੇਖੋ ਸਾਰੇ ਬੱਚੇ ਕਿੰਨੇ ਕਿੰਨੇ ਸੋਹਣੇ ਤੇ ਬਾਡੀਦਾਰ ਬੱਚੇ ਨੇ। ਧੌਣ ਵਗੈਰਾ ਦੇਖੋ, ਐ ਕੁੰਡ ਬਣਾ ਕੇ ਖੜਦੇ ਨੇ ਬੱਚੇ। ਤੇ ਘੋੜੇ ਦੀ ਆਪ ਦੀ ਵੀ ਲੈਂਥ ਬਹੁਤ ਆ ਦੋਸਤੋ। ਤੇ ਇਹ ਪੰਜਾਵਾ ਸਟੱਡ ਫਾਰਮ ਦੇ ਉੱਪਰ ਖੜਾ ਦੋਸਤੋ, ਚਾਰ ਵਾਰ ਦਾ ਇਹ ਚੈਂਪੀਅਨ ਆ। ਬੱਚੇ ਆ ਜਿਹੜੇ ਬਹੁਤ ਚੰਗੇ ਪੈਦਾ ਕਰ ਰਿਹਾ। ਕਿਸੇ ਨੇ ਚੰਗਾ ਬੱਚਾ ਲੈਣਾ ਤਾਂ ਬਾਈਆਂ ਨਾਲ ਗੱਲਬਾਤ ਕਰ ਲਿਓ, ਨੰਬਰ ਆਪਾਂ ਸਕਰੀਨ ਦੇ ਉੱਪਰ ਦੇਤਾ ਦੋਸਤੋ। ਪੰਜਾਵਾ ਸਟੱਡ ਫਾਰਮ ਦੇ ਉੱਪਰ ਖੜਾ, ਪੰਜਾਵਾ ਪਿੰਡ ਆ ਬਾਈਆਂ ਦਾ, ਲੰਬੀ ਦੇ ਕੋਲ ਪੈਂਦਾ ਤੇ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਪੈਂਦਾ ਬਾਈਆਂ ਨੂੰ।
ਬਾਕੀ ਜੇ ਕੋਈ ਹੋਰ ਜਾਣਕਾਰੀ ਲੈਣੀ ਆ ਤੁਸੀਂ, ਉਹ ਵੀ ਬਾਈਆਂ ਨਾਲ ਫੋਨ ਤੇ ਗੱਲਬਾਤ ਕਰ ਲਿਓ। ਨੰਬਰ ਸਕਰੀਨ ਤੇ ਦਿੱਤਾ ਹੋਇਆ ਬਾਈਆਂ ਦਾ ਦੋਸਤੋ, ਤੇ ਆਪਣਾ ਨੰਬਰ ਵੀ ਚੱਲ ਰਿਹਾ ਸਕਰੀਨ ਦੇ ਉੱਪਰ। ਜੇ ਕਿਸੇ ਮਿੱਤਰ ਪਿਆਰੇ ਨੇ ਆਪਣੇ ਚੈਨਲ ਤੇ ਐਡ ਲਗਵਾਉਣੀ ਆ ਤਾਂ ਤੁਸੀਂ ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਆ ਜਿਹੜਾ ਘਰੇ ਬੈਠੇ ਸੇਲ ਕਰਵਾ ਸਕਦੇ ਹੋ। ਜੇ ਕਿਸੇ ਨੇ ਸਟੱਡ ਸਰਵਿਸ ਦੀ ਵੀਡੀਓ ਪਵਾਉਣੀ ਆ, ਉਹ ਵੀ ਆਪਣੇ ਨਾਲ ਸੰਪਰਕ ਕਰ ਸਕਦਾ ਜੀ ਦੋਸਤੋ। ਵੀਡੀਓ ਸ਼ੇਅਰ ਕਰ ਦਿਓ ਦੋਸਤੋ, ਧੰਨਵਾਦ।